ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਲਓ ਜੀ, ਆਪਾਂ ਅੱਜ ਦੇ ਵਲੌਗ ਨੂੰ ਸ਼ੁਰੂ ਕਰਦੇ ਹਾਂ। ਲਓ ਜੀ, ਦਿਖਾਉਣੇ ਤੁਹਾਨੂੰ, ਆਟੋ ਰੇਹੜਾ ਆ ਗਿਆ ਆਪਣੇ ਘਰੇ। ਇਹ ਜੀ ਸੇਵੀਆਂ ਵੱਟਣ ਵਾਲੀ ਮਸ਼ੀਨ। ਜਿਹੜੇ ਕੰਮ ਨੂੰ 8-10 ਘੰਟੇ ਲੱਗਦੇ ਤੇ ਅੱਗੇ, 7-8 ਕਿਲੋ ਜੇ ਸੇਵੀਆਂ ਵੱਟਦੇ, 7-8 ਘੰਟੇ ਲੱਗ ਜਾਂਦੇ, ਸਾਰਾ ਦਿਨ ਹੀ ਲੱਗ ਜਾਂਦਾ ਬਣਨ। ਕੋਈ ਇੱਕ ਜਣਾ ਆਟਾ ਲਾਉਂਦਾ, ਇੱਕ ਜਣਾ ਉਹਨੂੰ ਗੇੜਦਾ ਤੇ ਇੱਕ ਜਣਾ ਪਾਉਂਦਾ, ਇੱਕ ਗੁੰਨਦਾ, ਕਿੰਨਾ ਟਾਈਮ ਵੇਸਟ ਹੁੰਦਾ ਹੈ ਨਾ। 4-5 ਘੰਟੇ, 6-7 ਘੰਟੇ ਲਾ ਦਿੰਦੇ ਤੇ। 6-7 ਘੰਟੇ ਲੱਗ ਜਾਂਦੇ ਨਾ। ਲਓ ਜੀ, ਭਾਈ ਆ ਗਿਆ ਤੇ ਆਪਾਂ ਇਹਦੇ ਨਾਲ ਗੱਲਬਾਤ ਕਰਦੇ ਤੇ ਵੀ ਸੂਜੀ ਮੈਦਾ ਹੈਗਾ, ਰੇਟ ਰੂਟ ਕੀ ਹੈ। ਉਹ ਕਹਿੰਦੇ ਬਾਜ਼ਾਰ ਵਾਲੀ ਰੇਟ ਹੈ ਤੇ ਹਰ ਸਾਲ ਇਹ ਰੇਟ ਨਾਲੇ ਲੈ ਕੇ ਆਉਂਦਾ ਹੁੰਦਾ ਸੂਜੀ ਮੈਦਾ ਜੀ। ਇਹਦੇ ਭਾਈ ਤੋਂ ਹੀ ਲੈ ਲੈਂਦੇ ਹੁੰਦੇ ਅਸੀਂ, ਵਧੀਆ ਹੁੰਦਾ ਇਹਦੇ ਕੋਲ। ਜੇ ਆਪਾਂ ਪਹਿਲਾਂ ਲਿਆ ਕੇ ਰੱਖ ਲੈਂਦੇ ਹਾਂ, ਫਿਰ ਐਂ ਹੁੰਦਾ ਇਹ 'ਚ ਸੁੰਡੀ ਜਿਹੀ ਪੈ ਜਾਂਦੀ ਆ, ਜਾਂ ਜਦੋਂ ਆਪਾਂ ਨਹੀਂ ਲਿਆਉਂਦੇ ਉਦੋਂ ਭਾਈ ਆ ਜਾਂਦਾ। ਫਿਰ ਅਸੀਂ ਕਿਹਾ ਚੱਲ ਅੱਜ ਵਟਾਏ ਲੈਂਦੇ ਹਾਂ। ਤੇ ਜਦੋਂ ਅੱਗੇ ਹੱਥਾਂ ਨਾਲ ਵੱਟਦੇ ਹੁੰਦੇ, ਇੱਕ ਜਣਾ ਆਟਾ ਜਿਹੜਾ ਲਾਉਂਦਾ ਹੁੰਦਾ ਉਹਦੇ ਤਾਂ ਸਹੀ ਗੱਲ ਆ ਨਾ।
ਅੰਗੂਠੇ ਥੱਕ ਜਾਂਦੇ ਤੇ।
ਸਾਡੇ ਵੀ ਮੰਮੀ ਕਹਿੰਦੀ ਲਾਓ ਆਟਾ ਬਦਲ ਬਦਲ, ਇੱਕ ਜਣਾ ਗੇੜਦਾ, ਦੂਜਾ ਜਿਹੜਾ ਲਾਉਂਦਾ ਉਹਦੇ ਅੰਗੂਠੇ ਲਾਲ ਹੋ ਜਾਂਦੇ।
ਦਿਹਾੜੀ ਥੱਕ ਜਾਂਦੇ ਤੇ।
ਸਹੀ ਗੱਲ ਹੈ, 7-8 ਕਿਲੋ ਮਸਾਂ ਵੱਟਦੇ ਤੇ ਆਥਣ ਤੱਕ।
ਬੇਲਣਿਆਂ ਨਾਲ ਆਟਾ ਲਾਉਣਾ।
ਹੋਰ ਸਹੀ ਗੱਲ, ਹਾਂ। ਕਈ ਵਾਰ ਚਮਚੇ ਲੈ ਲੈ ਪੰਗੇ ਲੈਂਦੇ, ਅਸੀਂ ਵੀ ਚਮਚੇ ਨਾਲ ਧੱਕਦੇ ਉਹਦੇ ਵਿੱਚ ਆਟਾ ਜਾਂ ਜਿੱਦੇ ਵੱਟਣੀ ਹੁੰਦੇ ਸੇਵੀਆਂ, ਸਾਨੂੰ ਤਾਂ ਐਂ ਹੁੰਦਾ ਹਾਏ ਮੰਮੀ ਨੇ ਕਿੱਥੇ ਸਿਆਪਾ ਕਰ ਲਿਆ, ਗਾਲਾਂ ਦਿੰਦੇ ਮੰਮੀ ਨੂੰ ਸਾਰੇ। ਜੇ ਪਤਾ ਮੰਮੀ ਆਟਾ ਜੋਖ ਕੇ ਨਾ ਅੰਦਰ ਉਹ ਕਰ ਦਿੰਦੀ, ਉਹ ਕਾਪੜ ਸਾਣ ਜਿਹਾ ਕਰਕੇ ਰੱਖ ਲੈਂਦੀ ਮੈਦਾ ਜਿਹਾ। ਅਸੀਂ ਕੀ ਕਰਦੇ, ਜਿੰਨੀ ਵਾਰ ਅੰਦਰ ਜਾਂਦੇ ਮੈਂ ਤੇ ਮੇਰਾ ਭਰਾ, ਅਸੀਂ ਕੱਢ ਕੱਢ ਵਿੱਚੋਂ ਲੁਕੋ ਦਿੰਦੇ ਉਹਦਾ ਆਟਾ ਵੀ ਘੱਟ ਵੱਟਣਾ ਪਵੇ ਸਾਨੂੰ। ਅਸੀਂ ਇਹੋ ਜਿਹੇ ਕੰਮ ਕਰਦੇ।
ਥੋੜ੍ਹੀਆਂ ਜਿਹੀਆਂ ਵੱਟੀਆਂ।
ਅਸੀਂ ਵੀ ਇਹੀ ਕਹਿੰਦੇ ਹੁੰਦੇ।
ਮੈਂ ਤਾਂ ਪਤਾ ਪੀਪਾ ਭਰ ਲੈਂਦੀ ਸੀ।
ਨਾ, ਅਸੀਂ ਤਾਂ ਮੰਮੀ ਦਾ ਆਟਾ ਬਾਟੀ ਭਰ ਕੇ ਕਣਕ ਵਾਲੇ ਢੋਲ 'ਚ ਸਿੱਟੇ ਹੁੰਦੇ ਹੁੰਦੇ ਵੀ ਉਹ ਆਟੇ ਵਾਲੇ 'ਚ, ਵੀ ਮੰਮੀ ਨੂੰ ਪਤਾ ਨਾ ਲੱਗ ਜੇ, ਇੱਕ ਬਾਟੀ ਦਾ ਘਟੂਗੀ, ਇੱਕ ਬਾਟੀ ਦਾ ਘਟੂਗੀ। ਅਸੀਂ ਇੰਨੀ ਚਲਾਕੀ ਕਰਦੇ ਮੰਮੀ ਨਾਲ। ਨਾ, ਅਸੀਂ ਤਾਂ ਚਲਾਕੀ ਕਰਦੇ ਮੰਮੀ ਨਾਲ ਵੀ ਮੰਮੀ ਨੂੰ ਜੇ ਮੰਮੀ ਕਹਿੰਦੀ 7 ਕਿਲੋ ਨੇ, ਅਸੀਂ ਤਾਂ 6 ਹੀ ਰਹਿਣ ਦਿੰਦੇ, ਉਹਦਾ ਕਿਲੋ ਦੇ ਵਿੱਚੋਂ ਚੱਕ ਦਿੰਦੇ ਆਟਾ। ਲਓ ਜੀ, ਇੱਧਰ ਭਾਈ ਨੇ ਪਾਣੀ ਮੰਗਾ ਲਿਆ, ਇਹ ਉਹਨੂੰ ਹੁਣ ਆਟਾ। ਅੱਗੇ ਤਾਂ ਆਟਾ ਗੁੰਨਣ ਦੀ ਬਾਹਾਂ ਦੁਖਣ ਲੱਗ ਜਾਂਦੀ ਤੇ ਹੁਣ ਮੌਜਾਂ ਨੇ। ਤਾਂ ਹੀ ਤਾਂ ਕਹਿੰਦੇ ਜਿਹੜੇ ਕੰਮ ਨੂੰ 8-10 ਘੰਟੇ ਲੱਗਦੇ ਤੇ ਹੁਣ 15 ਮਿੰਟ ਨਹੀਂ ਲੱਗਦੇ। ਅਗਲਾ ਵਟਾ ਕੇ ਸੇਵੀਆਂ ਰਕਾਨ ਬਣ ਜਾਂਦੇ ਨੇ ਹੁਣ ਤਾਂ ਬੀਬੀ।
ਵੱਟ ਕੇ ਹੋ ਗਿਆ।
ਲਓ ਜੀ, ਭਾਈ ਨੇ ਆਟਾ ਉਟਾ ਲਿਆ ਜੋਖ ਆਪਦਾ ਪਾ ਰਿਹਾ ਤੇ ਹੁਣ ਇਹਨੇ ਪਾਣੀ ਨਾਲ ਗੁੰਨ ਲੈਣਾ। ਪਾਣੀ ਵੀ ਇਹ ਤਾਂ ਬਿਲਕੁਲ ਥੋੜ੍ਹਾ ਲਾਉਂਦੇ ਨੇ, ਆਪਣੇ ਵਰਗੇ ਤਾਂ ਤੇਲ ਪਾਈ ਜਾਂਦੇ ਆਟੇ 'ਚ ਸਰੋਂ ਦਾ ਗੁੰਨਣ ਲੱਗੇ, ਐਸਾ ਸੂਟ ਨਾ ਕੱਟ, ਸਰੋਂ ਦਾ ਤੇਲ ਪਾਈ ਜਾਂਦੇ ਨੇ, ਇੰਨਾ ਚਿਰ ਇਹ ਪਾਉਂਦੀ ਨਹੀਂ ਹੈਗੀ। ਮੈਂ ਕਿਹਾ ਭਾਈ ਤੇਲ ਪਾ ਲਿਆ ਕਰੋ, ਕਹਿੰਦਾ ਨਾ ਭਾਈ ਤੇਲ ਦੀ ਤਾਂ ਲੋੜ ਹੀ ਨਹੀਂ। ਆਟਾ ਵੀ ਐ ਸੁੱਕ ਭਰੂਰਾ ਜਿਹਾ ਕਰਦੇ ਨੇ, ਮਿੰਟ 'ਚ ਗੁੰਨ ਲੈਂਦੇ ਨੇ। ਉੱਤੇ ਪੱਖਾ ਲੱਗਿਆ ਹੋਇਆ, ਮੌਜਾਂ ਨਾਲ ਪੱਖਾ ਚਲਾ ਲੈਂਦਾ ਭਾਈ।
ਅੱਧੀ ਸੂਜੀ ਪਾ ਲੈਂਦੇ।
ਅੱਗੇ ਕੁਛ ਆਟਾ ਘਰੇ ਵੀ ਹੱਥਾਂ ਨਾਲ ਕੱਢ ਲੈਂਦੇ ਹੁੰਦੇ ਮੈਦਾ ਜਿਹਾ, ਤੇ ਹੁਣ ਤਾਂ ਅਗਲਾ ਸੂਜੀ ਔਰ ਮੈਦਾ ਹੀ ਉਹ ਕਰ ਲੈਂਦਾ, ਲੈ ਲੈਂਦਾ।
ਲਓ ਜੀ, ਸੇਵੀਆਂ ਹੁਣ ਆਪਣਾ ਭਾਈ ਇੱਧਰ ਆਟਾ ਗੁੰਨ ਰਿਹਾ, ਸੇਵੀਆਂ ਵਟਾ ਲਾਂਗੇ। ਫਿਰ 2 ਕੁ ਦਿਨ ਧੁੱਪ ਲਵਾ ਕੇ ਜੀ ਫਿਰ ਭੁੰਨਣ ਦਾ ਕੰਮ ਹੋ ਜਾਂਦਾ, ਫਿਰ ਭੁੰਨ ਕੇ ਰੱਖਣੀ ਪੈਂਦੀਆਂ ਨੇ। ਚਲੋ ਐਂ ਹੁੰਦਾ ਵੀ ਸਾਲ ਭਰ ਫਿਰ ਵਧੀਆ ਨਿਸਾ ਹੋ ਜਾਂਦੀ ਹੈ ਕੇਰਾਂ ਵਟਾ ਕੇ।
ਵਿੱਚ ਨਿਊਡਲ ਬਣਾ ਦਿੰਦੇ ਨੇ ਬੱਚੇ।
ਵਿੱਚ ਇਹ ਮੈਗੀ ਮੂਗੀ ਜਿਹੀ ਬਣਾ ਲੈਂਦੇ ਨੇ ਬੱਚੇ। ਨਮਕੀਨ ਇਹ ਸਾਡੇ ਬੱਚੇ ਨਮਕੀਨ ਵੱਧ ਖਾਂਦੇ ਨੇ। ਅਸੀਂ ਤਾਂ ਭਾਈ ਨੂੰ ਕਹਿੰਦੇ ਭਾਈ ਮੋਟੀ ਝਾਰਨੀ ਪਾ ਲੈ, ਉਹ ਕਹਿੰਦਾ ਜੇ ਤਾਂ ਸਾਰੀਆਂ ਵਟਾਵਾਂ ਮੋਟੀ ਝਾਰਨੀ ਤੇ ਫਿਰ ਤਾਂ ਠੀਕ ਆ। ਵੀ ਫਿਰ ਹੁਣ ਬਿੰਦ ਬਿੰਦ ਉਹਨੂੰ ਬਦਲਣੀ ਵੀ ਔਖੀ ਹੈ ਨਾ। ਅਜੇ ਆਹ ਦੱਸ ਰਹੀ ਤੇ ਅੱਜ ਸੰਦੀਪ ਕਹਿੰਦੀ ਵੀ ਸਾਡੇ ਉਧਰ ਮੋਟੀਆਂ ਸੇਵੀਆਂ ਵੱਟਦੇ ਨੇ ਭਾਈ, ਮੋਟੀ ਝਾਰਨੀ ਪਾ ਕੇ ਰੱਖਦੇ ਨੇ, ਤਾਂ ਹੀ ਮੈਂ ਉਰੇ ਵਟਾਉਣੀ ਆ।
ਅੱਛਾ।
ਕਹਿੰਦੀ ਤੁਹਾਡੇ ਵਧੀਆ ਨੇ ਪਤਲੀਆਂ। ਮਾਸੀ ਭਾਈ ਨੂੰ ਕਹਿੰਦੇ ਮੋਟੀ ਝਾਰਨੀ ਪਾ ਲੈ, ਭਾਈ ਕਹਿੰਦਾ ਵੀ ਨਹੀਂ, ਕਹਿੰਦੇ ਸਾਡੇ ਮੋਟੀ ਹੋਰ ਕਹਿੰਦੀ ਮੈਂ ਤਾਂ ਹੀ ਦੀਦੀ ਉਰੇ ਵਟਾ ਕੇ ਲਗਾਈਆਂ।
ਲੈ। ਹਾਂ, ਕਹਿੰਦਾ ਸਾਡੀਆਂ ਮੋਟੀਆਂ ਪਟਾ ਦਿਆ ਕਰ।
ਅੱਜ ਉਹ ਸੰਦੀਪ ਵੀ ਕਹਿ ਰਹੀ ਸੀ।
ਮੋਟੀਆਂ ਮੈਗੀ ਨੂੰ ਵਧੀਆ ਰਹਿੰਦੀਆਂ ਨੇ।
ਹਾਂ ਚਲੋ ਠੀਕ ਹੈ, ਚਲੋ ਠੀਕ ਹੈ ਜੀ। ਹੁਣ ਭਾਈ ਵੱਟੂਗਾ, ਤੁਹਾਨੂੰ ਮੰਜੇ ਤੇ ਪਾਉਂਦੇ ਦਿਖਾਉਂਦੇ ਆਪਾਂ ਕਿਵੇਂ ਪਾਊਗਾ। ਲਓ ਜੀ, ਆਪਾਂ ਕੱਪੜਾ ਵਿਛਾ ਲਈਏ ਮੰਜਿਆਂ ਤੇ, ਪੱਗਾਂ ਵਿਛਾ ਲਈਆਂ। ਅੱਗੇ ਬਹੁਤ ਔਖਾ ਹੁੰਦਾ, ਮੰਜੇ ਮੁੱਦੇ ਮਾਰ ਕੇ ਉਹਨਾਂ ਤੇ ਰੱਸੀਆਂ ਬੰਨਣੀਆਂ ਪੈਂਦੀਆਂ ਫੇਰ।
ਹਾਂ, ਉਦੋਂ ਪਹਿਲਾਂ ਤਾਂ ਅਸੀਂ ਉਹ ਬੰਨਦੀਆਂ ਹੁੰਦੇ ਤੇ ਢਿੰਗਰੀਆਂ ਲਿਆਉਂਦੇ ਹੁੰਦੇ ਤੇ।
ਉਹ ਪਤਾ ਨਹੀਂ ਕਰੀਰ ਦੀਆਂ ਹੁੰਦੀਆਂ ਤੇ, ਹਾਂ ਕਰੀਰ ਦੇ ਢਿੰਗਰੇ ਹੁੰਦੇ ਉਹਨਾਂ ਤੇ ਪਾਉਂਦੇ, ਫੇਰ ਮੰਜਿਆਂ ਨਾਲ ਰੱਸੀਆਂ ਬੰਨ੍ਹਦੇ ਹੁੰਦੇ।
ਕਰੀਰ ਦੀਆਂ ਢਿੰਗਰੀਆਂ, ਢਿੰਗਾਂ ਉਹਨਾਂ ਤੇ ਪਾਉਂਦੀਆਂ ਤੇ।
ਹੁਣ ਆ ਜਮੀ ਸੌਖਾ ਕੰਮ ਹੈ ਜੀ, ਕੱਪੜਾ ਵਿਛਾਓ ਤੇ ਉਹਦੇ ਉੱਤੇ ਸੇਵੀਆਂ ਪਾਓ।
ਲਓ ਜੀ, ਆਪਾਂ ਬਣਾ ਰਹੇ ਹਾਂ ਕੜੀ। ਸਬਜ਼ੀ ਤੇ ਮੈਂ ਅੱਜ ਪਹਿਲਾਂ ਹੋਰ ਬਣਾਉਣ ਦੀ ਸਲਾਹ ਸੀ, ਆਲੂ ਉਲੂ ਆਈਆਂ ਦੀ ਵੀ ਦਾਲ ਬਣਾਵਾਂਗੇ। ਮੈਂ ਚਲੀ ਗਈ ਬਾਜ਼ਾਰ, ਬਾਜ਼ਾਰੋਂ ਆ ਕੇ ਨਾ ਸਿਰ ਉੱਠ ਖੜਾ ਮੇਰਾ। ਪਹਿਲਾਂ ਵੀ ਮੈਂ ਗਈ ਹਾਂ, ਉਹਦੀ ਦੁਖਦਾ ਸੀ ਸਿਰ। ਮੈਂ ਕਿਹਾ ਠੀਕ ਹੋ ਜੂ, ਮੈਂ ਗੋਲੀ ਲੈ ਕੇ ਚਲੀ ਗਈ। ਲੈਸਾਂ ਲੂਸਾਂ ਦਾ ਕੰਮ ਸੀ ਬਾਜ਼ਾਰ 'ਚ। ਆ ਕੇ ਇੰਨਾ ਸਿਰ ਉੱਠਿਆ, ਐ ਹੋ ਗਿਆ ਜੀ ਲੱਗਿਆ ਬੁਰਾ ਹਾਲ ਤਾਂ ਬਹੁਤ ਜ਼ਿਆਦਾ। ਪੈ ਗਿਆ ਟਾਈਮ ਹੁਣ ਜਿਹੜਾ 5:30 ਵਾਂਗੂ ਹੋ ਗਿਆ। ਹੁਣ ਮੈਂ ਕਿਹਾ ਚੱਲ ਕੜੀਓ ਬਣਾ ਲੈਂਦੇ ਹਾਂ ਵਧੀਆ। ਇਹ ਮੇਰੇ ਦੁਪਹਿਰ ਵਾਲੇ ਭਾਂਡੇ ਪਏ ਨੇ। ਮਿੰਟਾਂ 'ਚ ਤਵੀ ਜੀ ਡਾਊਨ ਹੋ ਗਈ, ਇੰਨਾ ਹੈ ਹੋ ਗਿਆ। ਮੈਂ ਇੱਥੇ ਮੇਰਾ ਜੈਪਰ ਕੱਟ ਕੇ ਦੇ ਦਿੱਤਾ ਹੈ, ਦਾਲ ਡੁੱਲ ਗਈ। ਦਿੱਤੀ ਨਹੀਂ। ਮੈਂ ਤੈਨੂੰ ਕੀ ਕਿਹਾ ਸੀ ਬਾਈ? ਰੋਕੀ।
क्या हो गया?
ਦਾਲ ਡੁੱਲ ਗਈ।
ਕੀ ਹੋ ਗਿਆ?
ਦਾਲ ਡੁੱਲ ਗਈ।
ਅੱਛਾ।
ਅੱਜ ਗ੍ਰਾਈਂਡਰ ਗਰੂੰਡਰ ਜਿਹਾ ਠੀਕ ਕਰਾ ਕੇ ਲਿਆਂਦੇ ਇੱਕ ਤਾਂ। ਬਾਕੀ ਲੈਸਾਂ ਲੂਸਾਂ ਦਾ ਕੰਮ ਜਦੋਂ ਫਿਰ ਲੈਣੀ ਮੈਂ ਲਿਆਉਣ ਵਾਲੀ ਸੀ ਕੋਈ ਸੂਟਾਂ ਦੀ। ਜਾਣਾ ਜਲਦੀ ਸੀ, ਪਹਿਲਾਂ ਸੇਵੀਆਂ ਵੱਟਣ ਵਾਲਾ ਭਾਈ ਆ ਗਿਆ। ਮੈਨੂੰ ਜਿਵੇਂ 9:30 ਵਗ ਜਾਂਗੇ, ਵੱਜ ਗਏ ਉਹੀ 11:30, 11:45 ਘਰੋਂ ਤੁਰਦੇ ਨੂੰ। ਤਾਂ ਹੀ ਧੁੱਪ ਜੀ ਲੱਗ ਗਈ, ਜ਼ਿਆਦਾ ਸਿਰ ਉੱਠ ਖੜਿਆ। ਲਓ ਜੀ, ਆਪਾਂ ਟਮਾਟਰ ਟਮੂਟਰ ਕੱਟ ਲਏ, ਮਿਰਚਾਂ ਕੱਟ ਲਈਏ ਹਰੀਆਂ। ਹਰੀਆਂ ਮਿਰਚਾਂ ਪਾਵਾਂਗੇ। ਇਸ ਵਾਰ ਮਿਰਚਾਂ ਹੋਈਆਂ ਹੀ ਨਹੀਂ, ਹਾਂ, ਹਰੀਆਂ ਵੀ ਮਾੜੀ ਮੋਟੀ ਜਿਹੀ ਲੱਗਦੀਆਂ ਨੇ ਬਸ। ਦਾਲ ਸਬਜ਼ੀ ਪਾਉਣੀ ਹੋਵੇ ਉਹ ਲੱਗਦੀਆਂ ਨੇ। ਗਰਮੀ ਨਾ ਸੇਕ ਮਾਰਦਾ ਜੇ ਬਹੁਤ ਜ਼ਿਆਦਾ, ਅੱਜ ਹਵਾ ਚੱਲਦੀ ਆ। ਆਹ ਟਾਈਮ ਅੱਜ ਪਹਿਲਾ ਦਿਨ ਹੈ 15 ਦਿਨਾਂ ਬਾਅਦ ਇੰਨੀ ਗਰਮੀ ਹੋਈ ਪਈ ਹੈ। ਪਤਾ ਨਹੀਂ ਜੀਰੀਆਂ ਵੱਢਣ ਲੱਗੇ ਤਾਂ ਕਰਕੇ ਬਹੁਤ ਜ਼ਿਆਦਾ ਹਵਾ ਚੱਲਦੀ।
ਬਹੁਤ ਜ਼ਿਆਦਾ। ਮੈਂ ਅੱਜ ਦੇਖਿਆ ਜਦ ਅਸੀਂ ਵੈਨ 'ਚ ਜਾ ਰਹੇ ਸੀਗੇ, ਗੱਠਾਂ ਵੀ ਕੀਤੀਆਂ ਹੋਈਆਂ ਸੀ।
ਸਵੇਰ ਦੀ ਅੱਜ ਹਵਾ ਹੀ ਨਹੀਂ ਚੱਲੀ ਹੈ। ਹਾਂ, ਗੱਠਾਂ ਤੋਂ ਜੀਰੀ ਨਹੀਂ ਵੱਢਦੇ ਹੁੰਦੇ ਜਿਨ੍ਹਾਂ ਨੇ ਆਲੂ ਲਾਉਣੇ।
ਹਾਂਜੀ।
ਰੱਖਦੀ ਲਾਉਣੀ, ਇੱਕ ਮਿੰਟ ਰੁਕ। ਮੱਕੀ।
ਹਾਂ।
ਸਕੂਟਰੀ ਦੇ ਵਿੱਚ ਥੈਲਾ ਕੱਢਿਆ ਹੋਇਆ ਸੀ ਮੇਰਾ।
ਹੈਂ?
ਸਕੂਟਰੀ ਦੇ ਲਵੇ ਥੈਲਾ ਕੱਢਿਆ ਹੋਇਆ, ਬੋਰੀ ਉਰਾਂ ਲਾਹੀ ਹੋਈ ਹੈ ਇੱਕ ਉਹ। ਬੋਰੀਆਂ 'ਚ ਹੈ।
ਆਹ ਉੱਪਰੋਂ ਆ ਕੱਢ ਲਾਉਂਦੇ ਆ।
ਉੱਪਰੋਂ ਮੈਂ ਕਹਿੰਦੀ ਔਖੀ ਹੋਊ ਆਪਾਂ ਨੂੰ। ਇੱਕ ਮਿੰਟ। ਲੋ ਜੀ, ਆਪਾਂ ਦਹੀਂ ਪਾ ਲਿਆ। ਕੜੀ ਥੋੜੀ ਖੱਟੀ ਜਿਹੀ ਵਧੀਆ ਲੱਗਦੀ, ਟਮਾਟਰ ਪਾ ਲਏ ਦੋ, ਥੋੜਾ ਜਿਹਾ ਦਹੀਂ। ਆਪਾਂ ਨੇ ਬੇਸਣ ਲਿਆ ਸਾਣ। ਮਿਰਚ ਲੈਣੀ ਹੈ। ਅਜੇ ਆਪਾਂ ਕੜੀ ਬਣਾ ਕੇ ਆਟਾ ਗੁੰਨ੍ਹਦੇ ਹਾਂ, ਆਟਾ ਗੁੰਨ੍ਹ ਕੇ ਧਾਰ ਚੋ ਕੇ ਫਿਰ ਜਾਵਾਂਗੇ ਸੈਰ ਕਰਨ। ਮੇਰੀ ਸਹੇਲੀ ਆਉਣ ਲੱਗ ਗਈ, ਸੈਰ ਕਰਨ ਪਹਿਲਾਂ ਹਟੀ ਹੋਈ ਸੀ ਗਰਮੀ ਕਰਕੇ, ਹੁਣ ਕਹਿੰਦੀ ਆਇਆ ਕਰੋ।
ਥੋੜਾ ਉੱਚੀ, ਥੋੜਾ ਉੱਚੀ।
ਕੱਲ ਵੀ ਆਏ ਸੀ ਹੈਂ।
ਮੈਂ ਕਿਹਾ ਥੋੜਾ ਉੱਚੀ ਮੰਜੀ।
ਹੋਰ ਹੌਲੀ।